ਹੈਲੋ ਜੀ, ਗੁੱਡ ਮਾਰਨਿੰਗ। ਤਾਂ ਦੇਖੋ ਜੀ, ਮੈਂ ਸਵੇਰੇ ਸਵੇਰੇ ਬਾਹਰੋਂ ਆਪਣੇ ਤੋੜ ਕੇ ਲੈ ਕੇ ਆਈ ਹਾਂ ਬੈਂਗਨ। ਇਸ ਲਈ ਇਸ ਤਰ੍ਹਾਂ ਹੈ, ਕੋਈ ਬੜਾ ਆ, ਕੋਈ ਛੋਟਾ ਆ। ਤੇ ਕਿਉਂਕਿ ਮੈਂ ਆਪਣੇ ਬਾਹਰ ਲਗਾਏ ਹੋਏ ਆ ਦੋ ਬੂਟੇ, ਉਹਨਾਂ ਤੋਂ ਉਤਰੇ ਆ। ਤੇ ਇੱਧਰ ਮੈਂ ਦੋ ਆਲੂ ਲੈ ਲਏ ਆ, ਇਹਨਾਂ ਨੂੰ ਵੀ ਲੰਬੀ ਲੰਬੀ ਸ਼ੇਪ 'ਚ ਕੱਟਾਂਗੀ। ਤੇ ਚਲੋ ਫਿਰ ਹੁਣ ਮੈਂ ਤੁਹਾਨੂੰ ਬਣਾ ਕੇ ਦਿਖਾਵਾਂਗੀ ਵਾਈਟ ਵਾਲੇ ਬੈਂਗਨ, ਤੇ ਬਣੇ ਰਹੋ ਮੇਰੇ ਨਾਲ ਤੁਸੀਂ। ਸੋ ਗਾਇਜ਼, ਹੁਣ ਆਪਾਂ ਬੈਂਗਣਾਂ ਨੂੰ ਕੱਟ ਲੈਂਦੇ ਆ ਇਸ ਤਰ੍ਹਾਂ, ਤੇ ਇਹਦੇ ਵਿੱਚ ਆਪਾਂ ਮਸਾਲਾ ਭਰਾਂਗੇ, ਲਗਾਵਾਂਗੇ। ਤੇ ਮਸਾਲਾ ਲਗਾ ਕੇ ਇਹਨੂੰ ਆਪਾਂ 5 ਮਿੰਟ ਲਈ ਛੱਡਾਂਗੇ। ਤੇ ਸਾਰੇ ਬੈਂਗਣਾਂ ਨੂੰ ਆਪਾਂ ਇਸੇ ਤਰ੍ਹਾਂ ਕੱਟ ਲੈਂਦੇ ਆ। ਤੇ ਜਿਹੜੇ ਬੈਂਗਣ ਵੱਡੇ ਆ, ਉਹਨਾਂ ਨੂੰ ਆਪਾਂ ਇਦਾਂ ਦੀ ਸ਼ੇਪ 'ਚ ਕੱਟਾਂਗੇ, ਜਿਵੇਂ ਆਹ ਵਾਲਾ ਬੜਾ ਬੈਂਗਣ ਹੈ, ਦੇਖੋ, ਦੇਖਣੇ ਨੂੰ ਵੱਡਾ ਲੇਕਿਨ ਵਿੱਚੋਂ ਵਧੀਆ ਦੇਖੋ। ਤੇ ਇਹਨੂੰ ਆਪਾਂ ਇਸ ਸ਼ੇਪ 'ਚ ਕੱਟ ਲਾਂਗੇ ਨਾਲ ਹੀ ਉਹਨਾਂ ਦੇ। ਤੇ ਇਹਦੇ ਆਪਾਂ ਚਾਰ ਕਰਾਂਗੇ ਇਦਾਂ ਪੀਸ। ਇਹਦੇ ਵਿੱਚ ਵੀ ਆਪਾਂ ਲਗਾਵਾਂਗੇ ਮਸਾਲਾ। ਤੇ ਸਾਰੇ ਹੀ ਆਪਾਂ ਬੈਂਗਣ ਨੂੰ ਇਸੇ ਤਰ੍ਹਾਂ ਕਰ ਲੈਂਦੇ ਆ। ਗਾਇਸ, ਸਾਰੇ ਬੈਂਗਣ ਆਪਾਂ ਇਸੇ ਤਰ੍ਹਾਂ ਕੱਟ ਕੇ ਰੱਖ ਲਏ ਆ। ਤਾਂ ਹੁਣ ਇਹਦੇ ਵਿੱਚ ਆਪਾਂ ਮਸਾਲਾ ਲਗਾਵਾਂਗੇ। ਮਸਾਲੇ ਲਈ ਆਪਾਂ ਲਿਆ ਆ ਲਾਲ ਮਿਰਚ ਪਾਊਡਰ, ਗਰਮ ਮਸਾਲਾ, ਨਮਕ, ਥੋੜ੍ਹੀ ਹਲਦੀ। ਇਹਨੂੰ ਮਿਕਸ ਕਰਕੇ ਆਪਾਂ ਹੁਣ ਇਹਦੇ ਵਿੱਚ ਲਗਾਵਾਂਗੇ। ਤੇ ਦੇਖੋ, ਇਸ ਤਰ੍ਹਾਂ ਇਹਨੂੰ ਲਗਾ ਕੇ ਆਪਾਂ 10-15 ਮਿੰਟ, 10-15 ਮਿੰਟ ਨਹੀਂ, 5 ਕੁ ਮਿੰਟ ਲਈ ਛੱਡ ਲਾਂਗੇ, ਤਾਂ ਕਿ ਮਸਾਲਾ ਚੰਗੀ ਤਰ੍ਹਾਂ ਵਿੱਚ ਰਚ ਜਾਏ। ਤਾਂ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਪੂਰਾ ਲਗਾ ਕੇ ਸਾਰੇ ਬੈਂਗਣਾਂ 'ਚ ਮਸਾਲਾ। ਸੋ ਸਾਡੇ ਬੈਂਗਣਾਂ 'ਚ ਮਸਾਲਾ ਲੱਗ ਗਿਆ। ਤਾਂ ਹੁਣ ਜਿਹੜੇ ਬਚੇ ਆ, ਇਹਨਾਂ ਦੇ ਉੱਪਰ ਆਪਾਂ ਜਿਹੜਾ ਮਸਾਲਾ ਬਚਿਆ ਉਹ ਛਿੜਕ ਦਿੰਦੇ ਆ। ਤੇ ਚਲੋ ਫਿਰ ਹੁਣ ਮਿਲਦੇ ਹਾਂ ਆਪਾਂ ਤੁਹਾਨੂੰ 2 ਮਿੰਟ ਬਾਅਦ। ਇਸੇ ਤਰ੍ਹਾਂ ਆਪਾਂ ਆਲੂ ਵੀ ਕੱਟ ਲੈਂਦੇ ਆ, ਦੇਖੋ, ਇਸੀ ਸ਼ੇਪ ਦੇ ਵਿੱਚ, ਫਰੈਂਚ ਫਰਾਈਜ਼ ਜਿੱਦਾਂ ਬਣਾਈਦੇ ਉਵੇਂ। ਇਹਨਾਂ ਨੂੰ ਵੀ ਮਿਕਸ ਕਰ ਲੈਂਦੇ ਆ, ਚੰਗੀ ਤਰ੍ਹਾਂ ਮਸਾਲੇ ਨਾਲ ਮਿਲਾ ਲੈਂਦੇ ਆ। ਤੇ ਹੁਣ ਆਪਾਂ ਇਹਨਾਂ ਨੂੰ ਬਣਾ ਲੈਂਦੇ ਆ। 5 ਮਿੰਟ ਹੋ ਚੁੱਕੇ ਆ ਆਪਣੇ, ਤੇ ਚਲੋ ਫਿਰ ਆਪਾਂ ਹੁਣ ਬਣਾਉਂਦੇ ਆ। ਸੋ ਗਾਇਜ਼, ਇੱਧਰ ਆਪਾਂ ਕੜਾਹੀ ਰੱਖ ਲਈ ਹੈ ਤੇ ਇਹਦੇ 'ਚ ਆਇਲ ਪਾ ਦਿੰਨੇ ਆ। ਬਸ ਜ਼ਿਆਦਾ ਨਹੀਂ ਪਾਉਣਾ। ਆਇਲ ਗਰਮ ਹੋ ਚੁੱਕਿਆ, ਤਾਂ ਹੁਣ ਆਪਾਂ ਇਹਦੇ ਵਿੱਚ ਬੈਂਗਣ ਰੱਖਾਂਗੇ ਇਸ ਤਰ੍ਹਾਂ, ਤੇ ਸਾਰੇ ਬੈਂਗਣ ਇਹਦੇ 'ਚ ਆਪਾਂ ਪਾ ਦਾਂਗੇ। ਪਿਆਜ਼ ਨਹੀਂ ਪਾਣੇ ਆਪਾਂ, ਬੈਂਗਣਾਂ ਨੂੰ ਇਹ ਸੇਕ ਲਵਾਉਣਾ ਪਹਿਲਾਂ ਆਪਾਂ। ਇਹਨਾਂ ਨੂੰ ਹਿਲਾ ਲਓ। ਇਹਨਾਂ ਨੂੰ ਸਲੋ ਫਲੇਮ ਤੇ ਪਕਾਉਣਾ ਤੁਸੀਂ। ਅਗਰ ਹਾਈ ਫਲੇਮ ਕਰੋਗੇ ਤਾਂ ਫਿਰ ਨਾਲ ਲੱਗ ਜਾਣਗੇ। ਇਸ ਕਰਕੇ ਇਹਨਾਂ ਨੂੰ ਤੁਸੀਂ ਸਲੋ ਫਲੇਮ ਤੇ ਪਕਾਓ। ਤੇ ਢੱਕ ਕੇ ਆਪਾਂ ਇਹਨਾਂ ਨੂੰ ਸਲੋ ਫਲੇਮ ਤੇ ਪਹਿਲਾਂ ਹਾਫ ਪਕਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਥੋੜ੍ਹੇ ਮਸਾਲੇ ਐਡ ਕਰਾਂਗੇ। ਤੇ ਚਲੋ, ਥੋੜ੍ਹੀ ਦੇਰ ਆਪਾਂ ਇਹਨਾਂ ਨੂੰ ਪਕਾ ਲੈਂਦੇ ਹਾਂ। ਸੋ ਚਲੋ ਆਪਾਂ ਦੇਖਦੇ ਹਾਂ ਕਿ ਬੈਂਗਣ ਹੋਏ। ਦੇਖੋ, ਬੈਂਗਣਾਂ ਦਾ ਕਲਰ ਚੇਂਜ ਹੋ ਚੁੱਕਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼, ਟਮਾਟਰ। ਦੇਖੋ, ਪਿਆਜ਼ ਤੇ ਟਮਾਟਰ, ਤੇ ਨਾਲ ਹੀ ਪਾ ਦਾਂਗੇ ਆਪਾਂ ਅਦਰਕ ਲਸਣ ਦਾ ਪੇਸਟ ਤੇ ਕੁਝ ਮਸਾਲੇ ਪਾਵਾਂਗੇ ਆਪਾਂ ਇਹਦੇ ਵਿੱਚ। ਤੁਸੀਂ ਇਹਦੇ ਵਿੱਚ ਹਲਦੀ, ਨਮਕ ਦੇਖ ਕੇ ਪਾਇਓ, ਕਿਉਂਕਿ ਆਪਾਂ ਵਿੱਚ ਵੀ ਫਿਲ ਕੀਤਾ ਹੈ। ਤੇ ਲਾਲ ਮਿਰਚ ਪਾਊਡਰ ਤੇ ਧਨੀਆ ਪਾਊਡਰ, ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਆਪਾਂ ਹੁਣ ਇਹਨੂੰ ਪਕਾਵਾਂਗੇ 5 ਮਿੰਟ ਲਈ। ਸੋ ਪਿਆਜ਼ ਔਰ ਟਮਾਟਰ ਆਪਾਂ ਬਾਅਦ ਵਿੱਚ ਇਸ ਲਈ ਪਾਏ ਕਿਉਂਕਿ ਇਹ ਆਪਣੇ ਖੜ੍ਹੇ ਖੜ੍ਹੇ ਪਿਆਜ਼ ਜ਼ਿਆਦਾ ਵਧੀਆ ਲੱਗਦੇ ਆ। ਅਗਰ ਪਹਿਲਾਂ ਪਾ ਦਿੰਦੇ ਤਾਂ ਗਲ ਜਾਣੇ ਸੀ। ਇਸ ਕਰਕੇ ਪਿਆਜ਼ ਹਮੇਸ਼ਾ ਬਾਅਦ ਵਿੱਚ ਹੀ ਪਾਉਣਾ, ਲਸਣ ਅਦਰਕ ਦਾ ਪੇਸਟ ਵੀ ਬਾਅਦ 'ਚ ਪਾਉਣਾ, ਕਿਉਂਕਿ ਉਹਦੇ ਨਾਲ ਟੇਸਟ ਵਧੀਆ ਆਉਂਦਾ ਆ। ਤੇ ਚਲੋ ਫਿਰ ਹੁਣ ਆਪਾਂ ਇਹਨੂੰ ਢੱਕ ਕੇ 5 ਮਿੰਟ ਲਈ ਪਕਾ ਲੈਂਦੇ ਹਾਂ। ਇਸ ਨੂੰ ਸਿਮ ਤੇ ਹੀ ਪਕਾਉਣਾ ਆ, ਪਾਣੀ ਬਿਲਕੁਲ ਨਹੀਂ ਵਿੱਚ ਪਾਉਣਾ। ਤੇ ਇਸੇ ਤਰ੍ਹਾਂ ਤੁਸੀਂ ਸਿਮ ਤੇ ਇਹਨੂੰ ਪਕਾਓ, ਬਹੁਤ ਹੀ ਟੇਸਟੀ ਬਣਦੇ ਆ ਬੈਂਗਨ ਇਸ ਤਰ੍ਹਾਂ। ਗਾਇਸ, ਦੇਖਦੇ ਹਾਂ ਕਿ ਬੈਂਗਨ ਬਣ ਗਏ ਆ ਜਾਂ ਕਿਵੇਂ ਆ। ਤੇ ਚਲੋ ਫਿਰ, ਤੇ ਦੇਖੋ, ਬੈਂਗਨ ਸਾਡੇ ਬਣ ਚੁੱਕੇ ਆ। ਤੇ ਆਪਾਂ ਆਲੂ ਨੂੰ ਦੇਖ ਲੈਂਦੇ ਆ। ਦੇਖੋ, ਆਰਾਮ ਨਾਲ ਆਲੂ ਟੁੱਟ ਰਿਹਾ ਤਾਂ ਬੈਂਗਨ ਸਾਡੇ ਬਣ ਗਏ ਆ। ਹੁਣ ਆਪਾਂ ਇਹਦੇ ਉੱਪਰ ਦੀ ਪਾਵਾਂਗੇ ਹਰਾ ਧਨੀਆ। ਗੈਸ ਨੂੰ ਬੰਦ ਕਰ ਦਿਓ ਤੇ ਆਪਾਂ ਪਾ ਦਿੰਦੇ ਹਾਂ ਹਰਾ ਧਨੀਆ ਕੱਟਿਆ ਹੋਇਆ। ਤੇ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ ਔਰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.